ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di. ਬਠਿੰਡਾ ਦੇ ਵਿੱਚ ਕਾਨੂੰਨ ਵਿਵਸਥਾ ਬਣਾਏ ਰੱਖਣ ਦੇ ਲਈ ਅੱਜ ਮਾਨਯੋਗ ਡੀਐਸਪੀ ਦੀ ਅਗਵਾਈ ਦੇ ਵਿੱਚ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਕਰਕੇ ਚੈਕਿੰਗ ਕੀਤੀ ਗਈ, ਤਾਂ ਕਿ ਕੋਈ ਮਾੜੇ ਅਨਸਰਾਂ ਵੱਲੋਂ ਕੋਈ ਅਣਹੋਣੀ ਘਟਨਾ ਨਾ ਕੀਤੀ ਜਾ ਸਕੇ, ਜਿਸ ਦੇ ਸੰਬੰਧ ਵਿੱਚ 200 ਤੋਂ ਵੱਧ ਪੁਲਿਸ ਕਰਮਚਾਰੀ ਤਾਇਨਾਤ ਕੀਤੇ ਗਏ ਤੇ ਪੀਸੀਆਰ ਦੇ ਮੁਲਾਜ਼ਮਾਂ ਦੇ ਵੱਲੋਂ ਵੀ ਵੱਖ ਡਿਊਟੀ ਕੀਤੀ ਜਾ ਰਹੀ ਹੈ। ਤੁਹਾਨੂੰ ਦਿਖਾਉਂਦੇ ਹਾਂ ਫਾਇਰ ਬ੍ਰਿਗੇਡ ਚੌਂਕ ਦੀਆਂ ਤਸਵੀਰਾਂ, ਜਿੱਥੇ ਕਿ ਨਾਕਾਬੰਦੀ ਕਰਕੇ ਚੈਕਿੰਗ ਕੀਤੀ ਜਾ ਰਹੀ ਹੈ।
ਅੱਜ ਜ਼ਿਲ੍ਹਾ ਬਠਿੰਡਾ ਅੰਦਰ ਸ਼੍ਰੀਮਤੀ ਅਮਨੀਤ ਕੌਂਡਲ ਆਈਪੀਐਸ ਐਸ ਬਠਿੰਡਾ ਦੀ ਰਹਿਨੁਮਾਈ ਹੇਠ ਤੇ ਸ਼੍ਰੀ ਨਰਿੰਦਰ ਸਿੰਘ ਐਸਪੀ ਸਿਟੀ ਦੀ ਨਿਗਰਾਨੀ ਹੇਠ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਨੂੰ ਬਹਾਲ ਰੱਖਣ ਲਈ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ, ਜਿਸ ਵਿੱਚ ਪੂਰੇ ਸ਼ਹਿਰ ਵਿੱਚ ਨਾਕਾਬੰਦੀ ਕੀਤੀ ਹੋਈ ਹੈ, ਜਿਸ ਵਿੱਚ ਕਰੀਬ 200 ਦੇ ਕਰੀਬ ਮੁਲਾਜ਼ਮ ਲੱਗੇ ਹੋਏ ਹੈ। ਪੀਸੀਆਰ ਤੇ ਟ੍ਰੈਫਿਕ ਵੱਖਰੀ ਲੱਗੀ ਹੋਈ ਹੈ, ਜਿਸ ਵਿੱਚ ਅਸੀਂ ਟੂ ਵੀਲਰ ਤੇ ਫੋਰ ਵੀਲਰ ਵਹੀਕਲਾਂ ਚੈੱਕ ਕਰ ਰਹੇ ਹਾਂ ਜੀ।
ਕਾਰਨ ਕੀ ਹੈ ਨਾਕੇ ਲਿਆਉਣ ਦਾ ਜੀ?
ਇਹ ਅਮਨ ਕਾਨੂੰਨ ਦੀ ਸਥਿਤੀ ਨੂੰ ਬਹਾਲ ਰੱਖਣ ਲਈ ਸਪੈਸ਼ਲ ਚੈਕਿੰਗ ਕਰ ਰਹੀ ਜੀ।
ਤੇ ਨਸ਼ਾ ਤਸਕਰਾਂ
ਇਹਦੇ ਵਿੱਚ ਖਾਸ ਕਰਕੇ ਜਿੰਨਾ ਚ ਮਤਲਬ ਮੋਟਰਸਾਈਕਲ ਜਿਹੜੇ ਡਰਾਈਵ ਕਰ ਰਹੇ ਆ, ਮੂੰਹ ਬੰਨੇ ਹੋਏ, ਜਾਂ ਕੋਈ ਟ੍ਰਿਪਲ ਰਾਈਡਿੰਗ ਕਰ ਰਿਹਾ ਜਾਂ ਕੋਈ ਟ੍ਰੈਫਿਕ ਨਿਯਮਾਂ ਨੂੰ ਉਲੰਘਣਾ ਕਰਦਾ, ਉਹਦੇ ਵਾਸਤੇ ਚੈੱਕ ਚੱਲਦੀ ਹੈ।
ਪਿਛਲੇ ਦਿਨ ਅਮਰੀਕ ਸਿੰਘ ਰੋਡ ਤੇ ਇੱਕ ਵੱਡੀ ਲੁੱਟ ਹੋਈ ਸੀ, ਉਸ ਦੇ ਵਿੱਚ ਕੁਝ ਹੱਦ ਤੱਕ ਕੰਮ ਲੱਗਾ ਜੀ?
ਇਹ ਸਾਡਾ ਚੱਲ ਰਿਹਾ ਜੀ, ਉਹਦੇ ਬਾਰੇ ਜਲਦੀ ਦੱਸਾਂਗੇ।
ਤੇ ਜ਼ਿਲ੍ਹੇ 'ਚ ਪੂਰੇ ਨਾਕਾਬੰਦੀ ਕੀਤੀ ਕਿ ਸ਼ਹਿਰ 'ਚ?
ਪੂਰੇ ਜ਼ਿਲ੍ਹੇ 'ਚ ਵੀ ਹੋਈ ਹੋਈ ਹੈ ਤੇ ਸ਼ਹਿਰ 'ਚ ਵੀ ਨਾਕਾਬੰਦੀ ਕੀਤੀ ਹੋਈ
ਕਿੰਨੇ ਕੁ ਜਗ੍ਹਾ ਕੀਤੀ ਹੈ ਸ਼ਹਿਰ 'ਚ?
ਹੈ। ਸ਼ਹਿਰ 'ਚ 6 ਜਗ੍ਹਾ ਤੇ ਵੱਖ ਵੱਖ ਨਾਲ ਨਾਕਾਬੰਦੀ ਕੀਤੀ ਹੋਈ ਹੈ।
ਕਿੰਨੇ ਮੁਲਾਜ਼ਮ ਤਾਇਨਾਤ ਕੀਤੇ ਗਏ ਸਰ?
200 ਦੇ ਕਰੀਬ ਸਾਡੇ ਮੁਲਾਜ਼ਮ ਜਿਹੜੇ ਉਹ ਲੱਗੇ ਹੋਏ ਆ, ਬਾਕੀ ਪੀਸੀਆਰ ਟ੍ਰੈਫਿਕ ਵੱਖਰੀ ਲੱਗੀ ਹੋਈ ਹੈ ਜੀ।
ਪਿਛਲੇ ਦਿਨ ਨਸ਼ਾ ਵੀ ਵੱਡੀ ਪੱਧਰ ਤੇ ਫੜਿਆ ਗਿਆ, ਉਸ ਨੂੰ ਲੈ ਕੇ ਵੀ ਸਤਰਕਤਾ ਵਰਤੀ ਜਾ ਰਹੀ ਹੈ?
ਹਾਂਜੀ, ਉਸੇ ਕਰਕੇ, ਨਸ਼ੇ ਕਰਕੇ ਵੀ ਜਿਹੜਾ ਹੋ ਰਿਹਾ ਤੇ ਬਾਕੀ ਜਿਹੜਾ ਟ੍ਰੈਫਿਕ ਨੂੰ ਉਲੰਘਣਾ ਕਰਦਾ ਜਾਂ ਕੋਈ ਅਮਨ ਨੂੰ ਭੰਗ ਕਰਦਾ, ਉਸ ਵਾਸਤੇ ਕੀਤੀ ਹੋਈ ਹੈ।